ਅਸੀਂ ਖੜ੍ਹੇ ਹਾਂ ਹੁਣ ਸਾਲਾਸਰ ਤੋਂ ਲੂਸਰ ਨੂੰ ਜਾਣ ਵਾਲੀ ਰੋਡ ਤੇ। ਇਹ ਰੋਡ ਬਹੁਤ ਸੋਹਣੀ ਹੈ, ਜੀ ਲੱਗਦਾ ਇੱਥੇ ਤੇ, ਕਿਉਂਕਿ ਇੱਥੇ ਜਿਹੜੇ ਰਸਤੇ ਦੇ ਵਿੱਚ ਸਾਰੇ ਪਿੰਡ ਪੈਂਦੇ ਨੇ, ਛੋਟੇ ਛੋਟੇ ਪਿੰਡ ਨੇ, ਕਿਉਂਕਿ ਅੱਜ ਕੱਲ੍ਹ ਤਾਂ ਜਿਹੜੇ ਹਾਈਵੇ ਬਣਾ ਤੇ ਨਾ ਪਿੰਡਾਂ ਦਾ ਪਤਾ ਲੱਗਦਾ ਨਾ ਸ਼ਹਿਰਾਂ ਦਾ ਪਤਾ ਲੱਗਦਾ। ਇੱਥੇ ਸਾਰੇ ਪਿੰਡ ਨੇ ਜਿਹੜੇ ਇਸ ਰੋਡ ਦੇ ਆਲੇ ਦੁਆਲੇ ਵਸੇ ਹੋਏ ਨੇ ਤੇ ਬਹੁਤ ਸੋਹਣੀ ਰੋਡ ਹੈ, ਜੀ ਲੱਗਦਾ। ਆਲੇ ਦੁਆਲੇ ਖੇਤ ਨੇ। ਆ ਪਿੱਛੇ ਜੇ ਫੁਹਾਰਿਆਂ ਨਾਲ ਰੌਣੀ ਕਰੀ ਜਾਂਦੇ ਸੀਗੇ। ਤੇ ਪਿੰਡੋਂ ਅਸੀਂ ਤੁਰੇ ਸੀ ਪਹਿਲਾਂ, ਰੋਡ ਤੇ ਗੱਡੀ ਤੇ ਆਉਣ ਦੀ ਸਲਾਹ ਸੀਗੀ ਤੇ ਫਿਰ ਸੋਚਿਆ ਵੀ ਚਲੋ ਇਸ ਵਾਰ ਮੋਟਰਸਾਈਕਲ ਤੇ ਚੱਲਦੇ ਹਾਂ, ਕਿਉਂਕਿ ਮੇਰਾ ਇਹ ਸੱਤਵਾਂ ਗੇੜਾ ਇੱਧਰ ਰਾਜਸਥਾਨ ਦੇ ਵਿੱਚ ਤੇ ਤਿੰਨ ਵਾਰ ਮੈਂ ਕਿਸੇ ਹੋਰ ਰੋਡ ਆਇਆ ਤੇ ਇਸ ਸੜਕ ਦੇ ਉੱਪਰ ਮੇਰਾ ਇਸ ਵਾਰ ਮੈਂ ਚੌਥੀ ਵਾਰ ਜਾ ਰਿਹਾ ਇਸ ਰੋਡ ਦੇ ਉੱਪਰ ਤੇ ਇਹ ਰਸਤਿਆਂ ਦਾ ਮੈਂ ਜਾਣੂ ਹਾਂ ਵਧੀਆ। ਤੇ ਬਹੁਤ ਪਹਿਲਾਂ ਅਸੀਂ ਰੁਕੇ ਸੀ, ਸਵਾਨੀ ਰੁਕੇ ਸੀ ਦੋਸਤ ਮਿੱਤਰ ਕੋਲ ਤੇ ਆਪਣੇ ਤਾਂ ਧੂੰਆਂ ਚੜ੍ਹ ਰਿਹਾ ਹੁਣ ਪੂਰਾ ਜੀਰੀ ਦਾ, ਤੇ ਇੱਧਰ ਜਦੋਂ ਆਪਣਾ ਟੱਪ ਗਏ ਪੰਜਾਬ ਤੇ ਫਿਰ ਵਧੀਆ ਮੌਸਮ ਸੀ ਸਾਰਾ। ਇੱਧਰ ਹਰਿਆਣੇ ਦੇ ਵਿੱਚ ਨਰਮਾ ਬੀਜਿਆ ਹੋਇਆ ਸੀਗਾ ਤੇ ਉਹ ਨਰਮਾ ਪੱਟ ਰਹੇ ਸੀ ਕੁਛ, ਕੁਛ ਚੁਗੀ ਜਾਂਦੇ ਸੀ, ਭੇਲੀ ਜਾਂਦੇ ਸੀਗੇ। ਉਦੋਂ ਬਚਪਨ ਜਿਹਾ ਯਾਦ ਆਇਆ ਤੇ ਐਵੇਂ ਪਹਿਲਾਂ ਸਾਡੇ ਬਚਪਨ ਦੇ ਵਿੱਚ ਵੀ ਐਵੇਂ ਨਰਮਾ ਹੁੰਦਾ ਸੀ ਆਪਣੇ ਖੇਤਾਂ 'ਚ, ਹੁਣ ਤਾਂ ਸਾਰੇ ਕਿਤੇ ਝੋਨਾ ਹੀ ਝੋਨਾ ਹੋ ਗਿਆ। ਤੇ ਉਸ ਤੋਂ ਬਾਅਦ ਇੱਧਰ ਵਧੀਆ ਮੌਸਮ ਹੈ, ਸਾਰਾ ਆਲੇ ਦੁਆਲੇ ਸਾਫ਼ ਹੈ। ਤੇ ਹੁਣ ਅਸੀਂ ਅੱਗੇ ਜਾਣਾ ਪੁਸਕਰ ਦੇ ਮੇਲੇ ਤੇ, ਤੇ ਫਿਰ ਜਾ ਕੇ ਤੁਹਾਨੂੰ ਪੁਸਕਰ ਦਾ ਮੇਲਾ ਵਿਖਾਉਣੇ ਆ ਅੱਜ।
ਬਾਕੀ ਸ਼ਾਂਤ ਵਾਤਾਵਰਨ ਹੈਗਾ।
ਹਾਂ, ਵਾਤਾਵਰਨ ਬਹੁਤ ਵਧੀਆ ਹੈ।
ਤੇ ਸਵੇਰ ਦਾ ਮੌਸਮ ਤਾਂ ਦੇਖਣ ਵਾਲਾ ਸੀਗਾ।
ਜਾ ਕੇ ਰਾਜਸਥਾਨੀ ਰੋਟੀ ਰਾਟੀ ਖਾਂਦੇ ਹਾਂ ਹੁਣ ਬੈਠ ਕੇ ਕਿਤੇ।
ਤੇ 5:30 ਵਜੇ ਅੱਜ ਸਵੇਰੇ ਅਸੀਂ ਚੱਲੇ ਸੀਗੇ ਤੇ ਠੰਡ ਪੰਜਾਬ ਨਾਲੋਂ ਥੋੜ੍ਹੀ ਜਿਹੀ ਜ਼ਿਆਦਾ ਸੀਗੀ, ਕਿਉਂ ਸਵੇਰੇ ਸਵੇਰੇ ਠੰਡ ਜ਼ਿਆਦਾ ਹੁੰਦੀ ਹੈਗੀ। ਬਾਈਕ ਤੇ ਊਂ ਵੀ ਠੰਡ ਵੱਧ ਲੱਗਦੀ ਹੈ। ਬਾਕੀ ਤੁਹਾਨੂੰ ਅੱਗੇ ਜੋ ਵੀ ਕਲਚਰ ਵਗੈਰਾ ਹੋਊਗਾ ਸਾਰਾ ਉੱਥੋਂ ਦਿਖਾਵਾਂਗੇ। ਸ਼ਾਹਪੁਰਾ 3 ਕਿਲੋਮੀਟਰ।